ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਮਾਛੀਵਾੜਾ ਦੇ ਪਿੰਡ ਈਸਾਪੁਰ ਦੇ ਵਿੱਚ ਮੌਜੂਦ ਹਾਂ। ਸਿੱਖੀ ਦਾ ਸਿਧਾਂਤ ਹੈ ਹਮੇਸ਼ਾ ਲੋੜਵੰਦਾਂ ਦੀ ਮਦਦ ਕਰਨਾ। ਉਸੇ ਸਿਧਾਂਤਾਂ ਦੇ ਚੱਲਦੇ ਬਾਬਾ ਬੂਟਾ ਸਿੰਘ ਲੋੜਵੰਦਾਂ ਦੀ ਮਦਦ ਕਰ ਰਹੇ ਨੇ। ਪਿੰਡ ਈਸਾਪੁਰ ਦੇ ਵਿੱਚ ਅੱਜ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਗਏ ਨੇ। ਬਾਬਾ ਜੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਅੱਜ ਕਿੰਨੀਆਂ ਲੜਕੀਆਂ ਦੇ ਵਿਆਹ ਕੀਤੇ ਗਏ ਨੇ, ਜ਼ਰੂਰ ਦੱਸਿਓ।
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੀਹ ਅਗਸਤ ਪੰਦਰਾਂ ਭਾਦੋਂ ਦਿਨ ਸ਼ੁੱਕਰਵਾਰ, ਪਿੰਡ ਈਸਾਪੁਰ ਨਜ਼ਦੀਕ ਮਾਛੀਵਾੜਾ ਸਾਹਿਬ ਅੱਜ ਚਾਰ ਲੋੜਵੰਦ ਪਰਿਵਾਰਾਂ ਦੀਆਂ ਬੇਟੀਆਂ ਦੇ ਧੀਆਂ ਦੇ ਸਮੂਹਿਕ ਵਿਆਹ ਕਾਰਜ ਕੀਤੇ ਗਏ ਆ, ਜਿਸ ਵਿੱਚ ਧੀਆਂ ਨੂੰ ਵਰਤਣ ਵਾਲਾ ਘਰੇਲੂ ਲੋੜੀਂਦਾ ਸਮਾਨ, ਦਾਜ ਨਹੀਂ ਆਪਾਂ ਇਹਨੂੰ ਕਹਿੰਦੇ, ਇਹ ਘਰ ਵਰਤਣ ਵਾਲਾ ਲੋੜੀਂਦਾ ਸਮਾਨ ਧੀਆਂ ਨੂੰ ਜਿਹੜਾ ਨਾਲ ਦੇ ਕੇ ਧੀਆਂ ਨੂੰ ਤੋਰਿਆ ਜਾਂਦਾ।
ਠੀਕ ਹੈ। ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸਮਾਜ ਭਲਾਈ ਦੇ ਕਾਰਜ ਕੀਤੇ ਜਾਂਦੇ ਨੇ? ਲੜਕੀਆਂ ਦੇ ਵਿਆਹ ਨੇ, ਇੱਥੇ ਖੂਨਦਾਨ ਕੈਂਪ ਵੀ ਲਗਾਇਆ ਗਿਆ ਸੀ, ਕਿਸ ਕਿੰਨਾ ਕਿੰਨਾ ਦੇ ਸਹਿਯੋਗ ਨਾਲ ਕੀਤੇ ਜਾਂਦੇ?
ਇਹ ਸਮਾਗਮ ਬੇਬੇ ਨਾਨਕੀ ਸਮਾਜ ਸੇਵਾ ਭਲਾਈ ਟਰਸਟ ਸਾਰੀ ਸੰਗਤ ਦੇ ਸਹਿਯੋਗ ਨਾਲ, ਟਰਸਟ ਦੇ ਸਹਿਯੋਗ ਨਾਲ ਔਰ ਸਾਡੇ ਵੀਰ ਜਿਵੇਂ ਸਾਡੇ ਪਾ ਡਾਕਟਰ ਸਾਹਿਬ ਜੀ ਨੇ, ਸੰਗਤਾਂ ਦੇ ਕਿਣਕੇ ਕਿਣਕੇ ਨਾਲ ਇਹ ਕਾਰਜ ਕੀਤੇ ਜਾਂਦੇ ਆ। ਔਰ ਮੈਂ ਬੇਨਤੀ ਕਰ ਦੇਵਾਂ, ਜਿੱਥੇ ਮੈਡੀਕਲ ਕੈਂਪ, ਖੂਨਦਾਨ ਕੈਂਪ, ਇਹਨਾਂ ਦੇ ਨਾਲ ਨਾਲ ਅਸੀਂ ਆਉਣ ਵਾਲੀ ਇੱਕ ਤਰੀਕ ਨੂੰ ਵਿਧਵਾ ਮਾਵਾਂ ਨੂੰ ਰਾਸ਼ਨ ਦੀ ਸੇਵਾ ਕਰ ਰਹੇ ਹਾਂ, ਜਿਨ੍ਹਾਂ ਮਾਵਾਂ ਦੇ ਘਰਾਂ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ। ਔਰ ਨਾਲ ਜਿਹੜੇ ਬੱਚਿਆਂ ਨੂੰ, ਜਿਨ੍ਹਾਂ ਧੀਆਂ ਨੂੰ ਕੋਈ ਨਹੀਂ ਪੜ੍ਹਾ ਸਕਦਾ ਮਾਂ ਬਾਪ, ਉਹਨਾਂ ਧੀਆਂ ਨੂੰ ਪੜ੍ਹਾਉਣ ਦੀ ਸੇਵਾ ਦਾ ਬੇੜਾ ਚੱਕਿਆ ਹੋਇਆ ਜੀ।
ਜੀ, ਕਿੰਨੀ ਦੇਰ ਤੋਂ ਸੰਸਥਾ ਇਹ ਕੰਮ ਕਰ ਰਹੀ ਹੈ, ਕਿੰਨੀ ਦੇਰ ਤੋਂ?
ਇਹ ਟਰਸਟ ਦੋ ਹਜ਼ਾਰ ਵੀਹ ਤੋਂ ਰਜਿਸਟਰਡ ਹੋਈ ਹੈ। ਇਹ ਕਾਰਜ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਨਿਰੰਤਰ ਚੱਲ ਰਹੇ ਆ।
ਠੀਕ ਹੈ। ਜਿਵੇਂ ਬਾਬਾ ਜੀ ਅੱਜ ਆਪਾਂ ਈਸਾਪੁਰ ਪਿੰਡ ਦੇ ਵਿੱਚ ਮੌਜੂਦ ਹਾਂ ਮਾਛੀਵਾੜਾ ਸਾਹਿਬ ਦੇ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ, ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕੀਤਾ ਜਾਂਦਾ ਹੈ, ਅਜਿਹੇ ਕਾਰਜ ਕੀਤੇ ਜਾਂਦੇ?
ਦੇਖੋ ਵੀਰ ਜੀ, ਛੋਟੀ ਜੀਭ ਪੈ ਜਾਂਦੀ ਹੈ ਜੇ ਕਹਿੰਦੇ ਆਪਣੇ ਮੂੰਹ ਤੋਂ ਆਪਣੀ ਸੋਭਾ ਚੰਗੀ ਨਹੀਂ ਲੱਗਦੀ। ਪੰਜਾਬ ਦਾ ਕੋਈ ਐਸਾ ਕੋਨਾ ਨਹੀਂ, ਕੋਈ ਐਸਾ ਸ਼ਹਿਰ ਨਹੀਂ ਜਿੱਥੇ ਧੀਆਂ ਦੇ ਵਿਆਹ ਜਾਂ ਕੋਈ ਸਮਾਜਿਕ ਭਲੇ ਦੇ ਕਾਰਜ ਨਾ ਕੀਤੇ ਹੋਣ। ਵੈਸੇ ਤਕਰੀਬਨ ਲਗਭਗ ਸਾਰੀ ਜਗ੍ਹਾ 'ਤੇ ਗੁਰੂ ਨਾਨਕ ਲੇਵਾ ਸੰਗਤ ਜਿੱਥੇ ਵੀ ਬੈਠੀ ਹੈ, ਉੱਥੇ ਤੱਕ ਧੀਆਂ ਦੇ ਕਾਰਜ ਹੁਣ ਤੱਕ ਹੋ ਚੁੱਕੇ ਹੈ।
ਠੀਕ ਹੈ। ਲੋੜਵੰਦ ਸਮਾਨ ਦੀ ਗੱਲ ਕਰ ਲਈਏ ਆਪਾਂ, ਕੀ ਕੀ ਸਮਾਨ ਦਿੱਤਾ ਜਾਂਦਾ ਲੜਕੀਆਂ ਨੂੰ?
ਜਿਹਦੇ ਵਿੱਚ ਧੀਆਂ ਨੂੰ ਵਰਤਣ ਵਾਸਤੇ ਬਾਕਸ ਬੈੱਡ, ਸੋਫਾ ਸੈੱਟ, ਪੇਟੀ, ਅਲਮਾਰੀ, ਸਿਲਾਈ ਮਸ਼ੀਨ, ਭਾਂਡੇ, ਬਿਸਤਰੇ, ਗੱਦੇ, ਔਰ ਧੀਆਂ ਨੂੰ ਘੜੀਆਂ, ਕਿਉਂਕਿ ਅੱਜ ਦੇ ਮਾਹੌਲ ਦੇ ਵਿੱਚ ਦੇਖਿਆ ਜਾਵੇ ਹਰੇਕ ਮਾਂ ਜਿਹੜੀ ਹੈ, ਸੱਸ ਜਿਹੜੀ ਹੈ, ਉਹ ਮਾਂ ਨਹੀਂ ਬਣ ਪਾਉਂਦੀ। ਜਦੋਂ ਕੋਈ ਲੋੜਵੰਦ, ਕੋਈ ਗਰੀਬ ਇੱਦਾਂ ਧੀ ਦਾ ਵਿਆਹ ਕਰਦਾ ਤਾਂ ਉਹ ਧੀ ਨੂੰ ਮਿਹਣਾ ਪੈਂਦਾ ਕਿ ਤੇਰੇ ਬਾਪ ਨੇ ਤੇਰੀ ਤੈਨੂੰ ਦੇ ਕੇ ਕੀ ਭੇਜਿਆ। ਉਸ ਕਰਕੇ ਘਰ ਵਰਤਣ ਵਾਲਾ ਉਹ ਧੀ ਨੂੰ ਘਰੇਲੂ ਸਾਰਾ ਸਮਾਨ ਦੇ ਕੇ ਵਿਦਿਆ ਕੀਤਾ ਜਾਂਦਾ।
ਬਾਬਾ ਜੀ, ਤੁਸੀਂ ਉੱਥੋਂ ਸ਼ਬਦ ਗਾਇਨ ਕਰ ਰਹੇ ਸੀ, ਧੀ ਬੇਗਾਨਾ ਧਨ ਸਮਝਿਆ ਜਾਂਦਾ, ਸਹੁਰੇ ਘਰ ਵੀ ਕਹਿੰਦੇ ਨੇ ਬੇਗਾਨੇ ਘਰੋਂ ਆਈ ਆ, ਇੱਧਰੋਂ ਪੇਕਿਆਂ ਵੱਲੋਂ ਵੀ ਕਿਹਾ ਜਾਂਦਾ ਬੇਗਾਨੇ, ਇਹ ਤਾਂ ਬੇਗਾਨੀ ਆ, ਕਿਸੇ ਹੋਰ ਦੇ ਘਰੇ ਜਾਣਾ।
ਬਿਲਕੁਲ ਜੀ, ਦੇਖੋ ਸਮਾਜ ਦੇ ਵਿੱਚ ਜਦੋਂ ਕੀਰਤਨ ਕਰਨ ਜਾਈਦਾ ਜਾਂ ਸੰਗਤ ਨੂੰ ਮਿਲਣ ਜਾਈਦਾ ਅਤੇ ਬਹੁਤ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਸੁਣਨ ਨੂੰ ਕਿ ਧੀ ਕਹਿੰਦੀ ਹੈ ਜੀ ਮੈਨੂੰ ਮੇਰੇ ਸਹੁਰੇ ਪਰਿਵਾਰ ਨੇ ਜਾਂ ਮੈਨੂੰ ਮੇਰੇ ਪਤੀ ਨੇ ਘਰ 'ਚੋਂ ਕੱਢ ਦਿੱਤਾ ਕਿ ਤੂੰ ਬੇਗਾਨੇ ਘਰ ਦੀ ਹੈ, ਜਿੱਦੇ ਦੀ ਸਾਡੇ ਘਰੇ ਆਈ ਹੈ ਸਾਡੇ ਘਰੇ ਕਲੇਸ਼ ਨਹੀਂ ਜਾਂਦਾ ਜਾਂ ਸਾਡੇ ਘਰ ਦੇ ਵਿੱਚੋਂ ਦੁੱਖ ਨਹੀਂ ਜਾਂਦੇ। ਇਸ ਕਰਕੇ ਧੀਆਂ ਨੂੰ ਦੁਰਕਾਰਿਆ ਜਾਂਦਾ। ਪਰ ਅੱਜ ਦੇ ਸਮੇਂ ਦੇ ਵਿੱਚ ਕਦੇ ਇਹ ਨਹੀਂ ਸੀ ਕਿਹਾ ਜਾਂਦਾ ਕਿ ਮੇਰੇ ਪੁੱਤ ਦਾ ਰਿਸ਼ਤਾ ਕਰਾਓ। ਅੱਜ ਸਾਡੇ ਮੁੰਡਿਆਂ ਵਾਲੇ, ਪੁੱਤਰਾਂ ਵਾਲੇ ਹਰੇਕ ਦੇ ਬੂਹੇ 'ਤੇ ਜਾ ਕੇ ਅਲਖ ਜਗਾਉਂਦੇ ਆ ਕਿ ਮੇਰੇ ਪੁੱਤ ਵਾਸਤੇ ਕੋਈ ਰਿਸ਼ਤਾ ਲੱਭੋ। ਕਿਉਂ? ਕਿਉਂਕਿ ਧੀਆਂ ਨੂੰ ਪਚਾਨਵੇਂ ਪਰਸੈਂਟ ਕੁੱਖ ਦੇ ਵਿੱਚ ਖਤਮ।
ਸਮਾਗਮਾਂ ਬਾਰੇ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਆਉਣ ਵਾਲੇ ਸਮਾਗਮ ਜੀ ਦਸ ਨਵੰਬਰ ਦਿਨ ਐਤਵਾਰ ਨਵਾਂ ਸ਼ਹਿਰ ਪਿੰਡ ਜੱਬੋਵਾਲ ਦੇ ਵਿੱਚ ਇਹ ਧੀਆਂ ਦੇ ਵਿਆਹ ਕਾਰਜ ਸ਼ਾਦੀਆਂ ਹੋਣਗੀਆਂ। ਉਹਨਾਂ ਤੋਂ ਉਪਰੰਤ ਜਨਵਰੀ ਮਹੀਨੇ ਦੇ ਵਿੱਚ ਸਿੱਧਵਾਂ ਦੇ ਵਿੱਚ ਧੀਆਂ ਦੇ ਵਿਆਹ ਕਾਰਜ ਕੀਤੇ ਜਾਣਗੇ ਔਰ ਫਰਵਰੀ ਮਹੀਨੇ ਦੇ ਵਿੱਚ ਵੀ ਸਿੱਧਵਾਂ ਏਰੀਏ ਦੇ ਵਿੱਚ ਧੀਆਂ ਦੇ ਵਿਆਹ ਕਾਰਜ ਕੀਤੇ ਜਾਣਗੇ। ਇੱਦਾਂ ਜਿੱਦਾਂ ਜਿੱਦਾਂ ਗੁਰੂ ਨਾਨਕ ਸਾਹਿਬ ਨੇ ਫਿਰ ਬਰਨਾਲਾ, ਬਠਿੰਡਾ, ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਨੇ ਸੇਵਾ ਲਈ ਉੱਥੇ ਉੱਥੇ ਕਾਰਜ ਹੁੰਦੇ ਰਹਿਣਗੇ।
ਠੀਕ ਹੈ ਬਾਬਾ ਜੀ, ਕੁੜੀਆਂ ਦੀ ਗੱਲ ਕਰ ਲਈਏ, ਔਰਤਾਂ ਦੀ ਗੱਲ ਕਰ ਲਈਏ, ਗੁਰਬਾਣੀ 'ਚ ਵੀ ਵੱਡਾ ਦਰਜਾ ਦਿੱਤਾ ਗਿਆ, ਕੰਧਾਂ 'ਤੇ ਵੀ ਉਸਾਰਿਆ ਜਾਂਦਾ, ਧੀਆਂ ਬਾਰੇ ਲਿਖਿਆ ਜਾਂਦਾ, ਪਰ ਧੀਆਂ ਦੀ ਜੇ ਦੁਰਦਸ਼ਾ, ਕਈ ਅਜਿਹੀਆਂ ਸਮਾਜ ਦੇ ਵਿੱਚ ਘਟਨਾ ਘਟਦੀਆਂ ਨੇ, ਸਾਡਾ ਸਿਰ ਸ਼ਰਮ ਨਾਲ ਨੀਵਾਂ ਹੁੰਦਾ। ਅਜਿਹੀਆਂ ਘਟਨਾ ਨੇ ਆਪਾਂ ਦੱਸ ਵੀ ਨਹੀਂ ਸਕਦੇ। ਹੁਣੀ ਕੁੜੀ ਦੀ ਗੱਲ ਕਰ ਲਈਏ, ਰੇਪ ਪੀੜਤ ਕੁੜੀ ਹੋਈ ਆ, ਬਹੁਤ ਰੇਪ ਹੁੰਦੇ ਨੇ ਕੁੜੀਆਂ ਨਾਲ। ਅਜਿਹੀ ਮਾਨਸਿਕ ਸਥਿਤੀ ਹੋ ਗਈ ਸਾਡੀ, ਨਹੀਂ ਕੁੜੀਆਂ ਦੀ ਇੱਜ਼ਤ ਕਰ ਸਕਦੇ।
ਦੇਖੋ ਜੀ, ਸਮਾਜ ਦੇ ਵਿੱਚ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕੀਰਤਨ ਦੇ ਵਿੱਚ, ਇੱਕ ਮਾਂ ਬਾਪ ਦਾ ਬੱਚਾ ਉਹ ਜਦੋਂ ਮਾੜੇ ਰਾਹ 'ਤੇ ਚੱਲਦਾ, ਨਸ਼ਿਆਂ ਦੀ ਦਲਦਲ ਦੇ ਵਿੱਚ ਪੈਂਦਾ, ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰੀ ਧੀ ਹੈ ਜਾਂ ਮੇਰੀ ਭੈਣ ਹੈ। ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ ਹੈ, ਜਿਤ ਪੀਤੈ ਮਤ ਦੂਰ ਹੋਏ, ਵਰਲ ਭਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੈ ਖਾਏ। ਉਹਨੂੰ ਨਸ਼ਾ ਕਰਕੇ ਇਹ ਨਹੀਂ ਪਤਾ ਲੱਗਦਾ ਵੀ ਇਹ ਮੇਰੀ ਧੀ ਹੈ, ਮੇਰੀ ਭੈਣ ਹੈ, ਜਾਂ ਮੇਰੇ ਕੌਮ ਦੀ ਉਹ ਧੀ ਹੈ ਮਾਈ ਭਾਗੋ ਵਰਗੀ ਜਾਂ ਮਾਈ ਜਿੰਦੋ ਜਿੰਦ ਕੌਰ ਵਰਗੀ, ਜਿਨ੍ਹਾਂ ਨੇ ਇਸ ਪੰਥ ਨੂੰ ਸਿਰਜਿਆ। ਇਸ ਕਰਕੇ ਮੈਂ ਪਹਿਲਾਂ ਵੀ ਇਹ ਬੇਨਤੀ ਕਰ ਚੁੱਕਾ ਕਿ ਇਕੱਲਾ ਸਰਕਾਰਾਂ ਤੱਕ ਨਾ ਆਪਾਂ ਨਾਅਰੇ ਲਾਈਏ, ਸਰਕਾਰਾਂ ਨੂੰ ਵੀ ਸਰਕਾਰਾਂ ਨਸ਼ੇ ਬੰਦ ਕਰਨ, ਆਪਣਾ ਵੀ ਫਰਜ਼ ਬਣਦਾ ਪਿੰਡ ਪਿੰਡ ਦੇ ਵਿੱਚ ਜਾਗਰੂਕ ਹੋਈਏ। ਜਿਸ ਪਿੰਡ ਵਿੱਚ ਨਸ਼ਾ ਵਰਤਾਇਆ ਜਾਂਦਾ ਜਾਂ ਕੋਈ ਵੰਡਿਆ ਜਾਂਦਾ, ਉਸ ਬੰਦੇ ਨੂੰ ਨੱਥ ਪਾਈ ਜਾਵੇ।
ਸਾਨੂੰ ਆਪਣਾ ਆਪ ਪਹਿਲਾਂ ਸੰਭਾਲਣਾ ਚਾਹੀਦਾ, ਫਿਰ ਦੂਜੇ ਨੂੰ ਕਹਿ ਸਕਦੇ ਹਾਂ।
ਬਿਲਕੁਲ, ਕਹਿੰਦੇ ਆ ਗਠੜੀ ਆਪਣੀ ਸੰਭਾਲ ਤੈਨੂੰ ਹੋਰ ਨਾਲ ਕੀ, ਇਹ ਹੈ ਵੀ ਪਹਿਲਾਂ ਆਪਣਾ ਆਪ ਸਾਂਭੀਏ, ਕਿਉਂਕਿ ਕਿਸੇ ਦੀ ਮੰਜੀ ਥੱਲੇ ਡਾਂਗ ਮਾਰਨ ਨਾਲੋਂ ਪਹਿਲਾਂ ਆਪਣੀ ਮੰਜੀ ਚੈੱਕ ਕਰ ਲਈਏ।
ਬੜਾ ਹੀ ਪੁੰਨ ਦਾ ਕੰਮ ਮੈਂ ਸਮਝਦਾ ਵੀ ਉਹ ਕਰ ਰਹੇ ਨੇ ਤੇ ਅਸੀਂ ਖੁਸ਼ਕਿਸਮਤ ਹੈ ਕਾਂਗਰਸ ਪਾਰਟੀ ਵਾਲੇ। ਮੇਰੇ ਨਾਲ ਕਾਂਗਰਸ ਪਾਰਟੀ ਦੇ ਸਾਡੇ ਬਲਾਕ ਪ੍ਰਧਾਨ ਪਰਮਿੰਦਰ ਤਿਵਾੜੀ ਜੀ ਆਏ ਹੈ, ਸਾਡੇ ਈਸਾਪੁਰ ਤੋਂ ਨੌਜਵਾਨ ਸਾਡਾ ਮੁੰਡਾ ਸੁਖਵਿੰਦਰ, ਉਹ ਵੀ ਇੱਥੇ ਹਾਜ਼ਰ ਹੈ। ਸਰ ਮੱਖਣ ਸਿੰਘ, ਲੇਟ ਸਰ ਮੱਖਣ ਸਿੰਘ ਜੀ ਬੜੇ ਨਾਮਵਰ ਕਾਂਗਰਸੀ ਸੀਗੇ ਇਸ ਨਗਰ ਦੇ, ਉਹਨਾਂ ਦੇ ਸੁਪੁੱਤਰ ਹੈ। ਤੇ ਬਾਬਾ ਜੀ ਨੇ ਸਾਨੂੰ ਪਿਛਲੇ ਇੱਕ ਮਹੀਨੇ ਤੋਂ ਕਿਹਾ ਸੀਗਾ ਵੀ ਉਹ ਇੱਥੇ ਸਮਾਗਮ ਕਰਨ ਜਾ ਰਹੇ ਹੈ, ਵੀ ਤੁਸੀਂ ਜ਼ਰੂਰ ਹਾਜ਼ਰੀ ਕਰਨੀ ਹੈ, ਪਾਉਣੀ ਹੈ। ਅੱਜ ਅਸੀਂ ਉਸੇ 'ਚ ਸ਼ਮੂਲੀਅਤ ਪਾਉਂਦੇ ਹੋਏ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਬਾਬਾ ਜੀ ਦੇ ਅੱਗੇ, ਪ੍ਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਵਾਹਿਗੁਰੂ ਪ੍ਰਮਾਤਮਾ ਇਹ ਪਰਿਵਾਰਾਂ ਨੂੰ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਖੁਸ਼ੀ ਦੇਵੇ, ਬਲ ਦੇਵੇ। ਇਹ ਹੈਗਾ ਵੀ ਜਿਹੜੇ ਇਹ ਕੰਮ ਹੁੰਦੇ ਆ, ਕੋਈ ਇੱਕ ਬੰਦਾ ਤਾਂ ਸਿਰਫ ਮੂਹਰੇ ਹੀ ਲੱਗਦਾ ਹੁੰਦਾ, ਜਿਵੇਂ ਬਾਬਾ ਬੂਟਾ ਸਿੰਘ ਜੀ ਲੱਗੇ ਹੋਏ ਆ, ਪਰ ਇਹ ਇੱਕ ਤਰ੍ਹਾਂ ਦਾ ਲੰਗਰ ਹੁੰਦਾ, ਸਭ ਕੋਈ ਨਾ ਕੋਈ ਹਿੱਸਾ ਇਹਦੇ 'ਚ ਆਪਣਾ ਪਾ ਕੇ, ਕਿਉਂਕਿ ਪ੍ਰਬੰਧ ਹੈ ਉਹਨਾਂ ਉਹ ਖਰਚੇ ਨਾਲ ਹੁੰਦੇ ਆ। ਜਿਹੜੇ ਬੱਚਿਆਂ ਦੇ ਵਿਆਹ ਹੈ, ਉਹਨਾਂ ਨੂੰ ਵੀ ਕੁਝ ਸਮੱਗਰੀ ਦਿੱਤੀ ਜਾਂਦੀ ਹੈ, ਤਾਂ ਸਾਰੇ ਰਲ ਮਿਲ ਕੇ ਕਰਨ ਤਾਂ ਪਤਾ ਵੀ ਨਹੀਂ ਲੱਗਦਾ। ਤਾਂ ਪੰਜਾਬ ਦੇ ਵਿੱਚ ਇਹ ਸ਼ੁਭ ਕਾਰਜ ਕੀਤੇ ਜਾਂਦੇ ਹੈ ਤਾਂ ਪੰਜਾਬ ਖੁਸ਼ਕਿਸਮਤ ਹੈ, ਪੰਜਾਬ ਦੇ ਲੋਕ, ਗੁਰੂ ਮਹਾਰਾਜ ਦੀ ਕਿਰਪਾ ਉਹਨਾਂ ਤੇ ਵੀ ਇਹ ਮੂਹਰੇ ਲੱਗ ਕੇ ਇਹੋ ਜਿਹੇ ਜਿਹੜੇ ਸਮਾਗਮ ਹੈ ਉਹ ਕਰਦੇ ਨੇ।
ਧੰਨਵਾਦ ਬਾਈ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਪੁੱਛੋਗੇ ਸਵਾਲ? ਪੁੱਛੋ, ਪੁੱਛੋ। ਬਾਈ ਜੀ, ਪਹਿਲਾਂ ਤਾਂ ਆਪ ਜੀ ਨੂੰ ਇੱਥੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਕਿਉਂਕਿ ਤੁਸੀਂ ਅੱਜ ਲੋੜਵੰਦ ਧੀਆਂ ਦੇ ਵਿਆਹ ਸਮਾਗਮ ਤੇ ਆਏ ਹੋ, ਜਿਹੜਾ ਈਸਾਪੁਰ ਮੇਰੇ ਖਿਆਲ ਆ ਵੀ ਦੂਜਾ ਸਮਾਗਮ ਆ। ਪੰਜਾਬ 'ਚ ਅਲੱਗ-ਅਲੱਗ ਥਾਵੇਂ, ਚਾਹੇ ਉਹ ਬਰਨਾਲੇ ਹੋਵੇ, ਚਾਹੇ ਮੋਗੇ ਹੋਵੇ, ਚਾਹੇ ਲੁਧਿਆਣੇ ਹੋਵੇ, ਚਾਹੇ ਹੋਵੇ ਸਿੱਧਵਾਂ ਬੇਟ, ਇਹ ਤੁਹਾਡੇ ਇਲਾਕੇ 'ਚੋਂ ਬਹੁਤ ਵੱਡੀ ਜਿਹੜੀ ਇੱਕ ਲਹਿਰ ਉੱਠੀ ਆ, ਕੀ ਕਹਿਣਾ ਇਸ ਲਹਿਰ ਬਾਰੇ?
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਤਾਂ ਬਹੁਤ ਧੰਨਵਾਦੀ ਹੈਗਾ ਬਾਬਾ ਬੂਟਾ ਸਿੰਘ ਉਹਨਾਂ ਦਾ, ਈਸਾਪੁਰ ਵਾਲਿਆਂ ਦਾ, ਜਿਨ੍ਹਾਂ ਨੇ ਅੱਜ ਇਹ ਚਾਰ ਸਮੂਹਿਕ ਵਿਆਹ ਇੱਥੇ ਉਹਨਾਂ ਦਾ ਪ੍ਰਬੰਧ ਕੀਤਾ, ਬੜਾ ਵਧੀਆ ਪ੍ਰਬੰਧ ਕੀਤਾ ਹੋਇਆ ਅਤੇ ਹੁਣੇ ਆਨੰਦ ਕਾਰਜ ਦੀ ਰਸਮ ਹੋ ਕੇ ਹਟੀ ਹੈ। ਹਰ ਪਿਛਲੇ ਸਾਲ ਵੀ ਉਹਨਾਂ ਨੇ ਕਰਾਇਆ ਸੀ ਇਹ।
ਕੀ ਕਹਿਣਾ, ਮੈਸੇਜ ਹੈ ਤੁਹਾਡਾ ਤੁਹਾਡੇ ਵੱਲੋਂ?
ਮੇਰਾ ਨਾਮ ਸ਼ਿਵ ਕੁਮਾਰ ਸ਼ਿਵਲੀ ਹੈ, ਮੈਂ ਮਾਛੀਵਾੜਾ ਸਾਹਿਬ social welfare society N G O ਦਾ ਪ੍ਰਧਾਨ ਆ। ਅੱਜ ਬਾਬਾ ਬੂਟਾ ਸਿੰਘ ਜੀ ਈਸਾਪੁਰ ਵਾਲਿਆਂ ਵੱਲੋਂ ਇੱਕ ਬਹੁਤ ਵੱਡਾ ਕਾਰਜ ਕੀਤਾ ਰਾ- ਜਾ ਰਿਹਾ, ਜਿਸ ਦੇ ਵਿੱਚ ਪੰਜ ਲੜਕੀਆਂ ਦੀ ਸ਼ਾਦੀ ਕਰ ਰਹੇ ਨੇ, ਜਿਹਦੇ ਵਿੱਚ ਸਾਰਾ ਹੀ ਸਮਾਨ ਜੋ ਵੀ ਲੋੜਵੰਦ ਹੁੰਦਾ ਉਹ ਨਾਲ ਦੇ ਰਹੇ ਨੇ। ਉਹਦੇ ਨਾਲ ਨਾਲ ਉਹਨਾਂ ਦੇ ਬੇਨਤੀ ਤੇ ਅਸੀਂ ਇੱਥੇ ਇੱਕ ਖੂਨਦਾਨ ਕੈਂਪ ਲਗਾਇਆ, ਇੱਕ ਮੈਡੀਕਲ ਕੈਂਪ ਲਗਾਇਆ। ਖੂਨਦਾਨ ਕੈਂਪ ਕਰਨ ਬਲੱਡ ਬੈਂਕ ਸਮਰਾਲਾ ਦੀ ਟੀਮ ਵੱਲੋਂ ਬਲੱਡ ਡੋਨੇਟ ਹੋ ਕਰ ਰਹੇ ਆ, ਜਿਹਦੇ ਵਿੱਚ ਦੇਖ ਰਹੇ ਹਾਂ ਅਸੀਂ ਵੀ ਨੌਜਵਾਨ ਮੁੰਡੇ ਬਲੱਡ ਦਾਨ ਕਰ ਰਹੇ ਆ। ਸਭ ਤੋਂ ਵੱਡੀ ਤਾਂ ਮੈਂ ਬੇਨਤੀ ਇੱਕ ਜ਼ਰੂਰ ਕਰਦਾ ਹੁੰਦਾ ਹਰ ਥਾਂ ਵੀ ਨ- ਜਿੰਨੇ ਵੀ ਨੌਜਵਾਨ ਨੇ ਯਾਰ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਚਾਹੇ ਇੰਡੀਆ ਚਾਹੇ ਬਾਹਰ ਜਾਂ ਕਿਸੇ ਪਿੰਡ ਜਾਂ ਸ਼ਹਿਰ 'ਚ, ਖੂਨਦਾਨ ਜ਼ਰੂਰ ਕਰਿਆ ਕਰੋ, ਕਿਉਂਕਿ ਹਸਪਤਾਲਾਂ ਦੇ ਵਿੱਚ ਖੂਨ ਦੀ ਬਹੁਤ ਕਮੀ ਆ। ਜਾ ਕੇ ਦੇਖੋ, ਉੱਥੇ ਰੋਂਦੇ ਬਿਲਕਦੇ ਲੋਕਾਂ ਨੂੰ ਦੇਖੋ ਵੀ ਕਿਵੇਂ ਰੋਂਦੇ ਬਿਲਕਦੇ ਨੇ ਜਿਨ੍ਹਾਂ ਦੇ ਜਿਨ੍ਹਾਂ ਨੂੰ ਬਲੱਡ ਨਹੀਂ ਮਿਲਦਾ। ਇਸ ਲਈ ਬੇਨਤੀ ਹੈ, ਖੂਨਦਾਨ ਜ਼ਰੂਰ ਕਰਿਆ ਕਰੋ।
ਦੇ ਪਿੰਡ ਈਸਾਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਸਮੂਹਿਕ ਵਿਆਹ ਕਰਵਾਏ ਜਾਂਦੇ ਨੇ ਲੋੜਵੰਦ ਲੜਕੀਆਂ ਦੇ। ਬਾਬਾ ਬੂਟਾ ਜੀ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਇਹ ਸੇਵਾ ਲਗਾਤਾਰ ਨਿਰੰਤਰ ਜਾਰੀ ਹੈ, ਲੰਮੇ ਸਮੇਂ ਤੋਂ ਸੇਵਾ ਨਾਲ ਜੁੜੇ ਹੋਏ ਨੇ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਤੁਹਾਡੇ ਨਾਲ। ਧੰਨਵਾਦ।